ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ।
ਆ ਉਧਰ ਨਾਲੇ ਮਾੜਾ ਜਿਹਾ ਮਰਾ ਦਿਓ।
ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚਾਹਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਰਿਆੜ ਦੇ ਡੇਅਰੀ ਫਾਰਮ ਤੇ ਆਪਾਂ ਪਹੁੰਚੇ ਆ ਪ੍ਰਿਤਪਾਲ ਵੀਰ ਕੋਲ।
ਇੱਧਰ ਵਿਖਾਵਾਂ ਪਿੱਛੇ ਜੀ।
ਆ ਦੇਖ ਸਕਦੇ, ਬੋਰਡ ਵੀ ਨਵਾਂ ਲਿਆ ਕੇ ਵੀਰ ਨੇ ਲਾਤਾ ਵਾ।
ਮੈਂ ਨਾ ਪੂਰੇ ਵਰਤ ਕੱਢੇ ਜਾਣੇ, ਵੇਖੋ
ਤੇ ਅੱਜ ਤੁਹਾਨੂੰ ਟੋਟਲ ਇੱਕ ਆ ਤੋਕੜ ਗੱਭਣ ਮੱਝ ਤੁਹਾਨੂੰ ਦਿਖਾਉਣੀ ਆ, ਜਿਹਦੇ ਮਗਰ ਬੱਚਾ ਵੀ ਆ, ਤੇ ਤਿੰਨ ਤੁਹਾਨੂੰ ਸੂਈਆਂ ਗਾਵਾਂ ਦਿਖਾਵਾਂਗੇ।
ਸਤਿ ਸ਼੍ਰੀ ਅਕਾਲ ਬਾਬਾ ਜੀ। ਉੱਥੇ ਦਿਓ ਭਾਈ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਹੱਥ ਭਾਈ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਾ ਕਿਰਪਾ ਜੀ, ਕਿਰਪਾ ਜੀ।
ਵੇਖ ਗਿਆ ਮਾਲ ਪਰਸੋਂ ਵਾਲਾ ਫਿਰ?
ਵੇਖ ਗਿਆ ਭਾਜੀ, ਪੰਜਾਂ ਮਿੰਟਾਂ 'ਚ ਮਾਲ ਵੇਚ ਗਿਆ ਸਾਡਾ।
ਕਿੰਨੇ ਕ ਆਏ ਉਦਣ ਫੋਨ ਫਾਨ?
ਫੋਨ ਤਾਂ ਜੀ ਭਾਜੀ ਹਜੇ ਤੱਕ ਆਈ ਜਾਂਦੇ ਫੋਨ, ਚਲੋ ਆਉਣੇ ਹੁੰਦੇ ਆ ਵੀਰਾਂ ਭਰਾਵਾਂ ਦੇ ਚੁੱਕਣੇ ਪੈਂਦੇ ਫੋਨ, ਪਰ ਮਾਲ ਉਹਦਾ ਦਸ ਪੰਦਰਾਂ ਮਿੰਟਾਂ 'ਚ ਵੇਚ ਗਿਆ।
ਠੀਕ ਆ, ਠੀਕ ਹੈ। ਮਾਲ ਵੀ ਚਲੋ ਉਦਣ ਵੈੜਾਂ ਸਾਫ਼ ਹੀ ਸਾਰੀਆਂ।
ਹਾਂਜੀ ਵੇਖ ਗਿਆ, ਬਹੁਤ ਚੰਗਾ ਮਾਲ ਸੀ ਸਾਰਾ। ਅੱਜ ਵੀ ਵੱਛੀਆਂ ਚੰਗੀਆਂ ਭਾਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾ ਨਾਮ ਮੇਰਾ ਪ੍ਰਿਤਪਾਲ ਸਿੰਘ ਜੀ, ਪਿੰਡ ਚਾਹਲ ਕਲਾਂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਸਤੱਤਰ ਦਸ ਇਕਹੱਤਰ ਚੁਰਾਨਵੇਂ ਪਝੱਤਰ ਜੀ, ਇਹ ਤੇ WhatsApp ਚੱਲਦਾ ਜੀ।
ਠੀਕ ਹੈ। ਤੇ ਇਹ ਤੋਕੜ ਗੱਭਣ ਮੱਝ
ਤੋਕੜ ਗੱਭਣ ਮੱਝ ਮਗਰ ਕੱਟੀ ਵੀ ਜੇ ਭਾਜੀ।
ਹਾਂ ਦੇਖ ਸਕਦੇ, ਚੰਗੇ ਪਿੱਠ ਪੁੜੇ ਦੀ ਆ।
ਵੇਖੋ ਭਾਜੀ, ਵਿਖਾਵਾ ਤੇ ਭਾਜੀ ਆ ਦਸ ਕਿਲੋ ਵਾਲਾ, ਵਿਖਾਓ ਜਰਾ ਝਾਤੀ ਝੂਤੀ ਮਰਾਓ।
ਅੱਛਾ,
ਤੇ ਜਿਹੜਾ ਆਹ ਥਣ ਨਾ ਇਧਰੋਂ ਹਰਪ੍ਰੀਤ ਭਾਜੀ, ਇਹਦੇ ਨਾਲ ਬਹਿਣੀ ਵਾਲਾ ਅਗਲਾ ਜਿਹੜਾ ਵਾ, ਉਹ ਚੋਂ ਗਿਣਤੀ ਦੀਆਂ ਪੰਜ ਸੱਤ ਧਾਰਾਂ ਘੱਟ ਵਾ ਅਗਲੇ ਥਣ ਦੀਆਂ।
ਅਗਲਾ ਕਿ ਪਿਛਲਾ? ਅੱਛਾ ਅੱਛਾ, ਛੋ ਛੋਟਾ ਥਣ ਆ ਜਿਹੜਾ ਬਹਿਣੀ ਤੋਂ ਦੂਸਰੇ ਪਾਸੇ ਵਾਲਾ।
ਹਾਂਜੀ ਹਾਂਜੀ, ਜਿਹੜਾ ਅ- ਅ- ਅਗਲੇ ਤੋਂ ਪਰਲਾ ਵਾ, ਹਾਂਜੀ ਕਬਹਿਣੀ ਵਾਲ ਦਾ। ਹਾਂਜੀ, ਤੇ ਇਹ ਜੇ ਭਾਜੀ ਤਿੰਨਾਂ ਮਹੀਨਿਆਂ ਦੀ ਗੱਭਣ, ਪੂਰੀ ਚੈੱਕ ਪਾਸ ਆਪਾਂ ਕੱਲ ਕਰਾਈ, ਉਹਦਾ ਅਗਲੇ ਬੰਦੇ ਨੂੰ ਵੀ ਆਪਾਂ ਚੈੱਕ ਕਰਾ ਕੇ ਦੇਣੀ ਆ।
ਠੀਕ ਹੈ ਜੀ। ਚੈੱਕ ਪਾਸ। ਠੀਕ ਆ।
ਹਾਂਜੀ, ਆਪਾਂ ਉਹਦਾ ਕੱਲ ਕਰਾਤੀ, ਟੀਕਾ ਟਾਕਾ ਲਵਾਤਾ ਠੰਡਾ।
ਤੇ ਮਗਰ ਕੀ ਜੇ ਇਹਦੇ?
ਮਗਰ ਵੀ ਇਹਦੇ ਕੱਟੀ ਜੇ ਭਾਜੀ, ਆ ਕੋਈ ਕੱਟੀ ਵੇਖੋ ਕਿੰਨੀ ਕੱਟੀ, ਵੇਖੋ ਭਾਜੀ ਕਿੱਦਾਂ ਆ, ਵੇਖੋ ਸਿੰਘ ਹੁਣੇ ਕਿੱਦਾਂ ਕੁੰਡੇ ਇਹਨੇ ਕੋਈ ਕੀਤੇ ਵੇਖੋ।
ਅੱਛਾ, ਮਗਰ ਵੀ ਕੱਟੀ ਆ। ਠੀਕ ਹੈ ਜੀ, ਠੀਕ ਆ।
ਹਾਂਜੀ,
ਤੇ ਤੋਰੋ ਹਾਂ ਫਿਰ ਇਹਨੂੰ। ਉਤਰਾ ਇਹਦੇ ਕੋਲ ਦੁੱਧ ਕਿੰਨਾ ਜੀ?
ਦੁੱਧ ਭਾਈ ਹੁਣ ਮੁੱਕਦੇ ਛੇ ਕਿਲੋ ਦੁੱਧ ਤਾਂ ਅੱਠ ਕਿਲੋ ਚੋ ਕੇ ਲਿਆਂਦਾ, ਸਾਡੇ ਕੋਲ ਘਰ ਕੀ ਹੈ ਉਸ ਤਰ੍ਹਾਂ ਕਰੇ ਸੱਜਣੇ ਤਾਂ ਬਾਰਾਂ ਤੇਰਾਂ ਕਿਲੋ ਚਵਾਇਆ ਨਾ, ਵੱਡੀ ਹੈ ਭਾਜੀ ਮਹੀਂ।
ਤੇ ਸੱਜਣ ਨੇ ਕਿੰਨਾ ਕੁ ਚਵਾਇਆ ਦੁੱਧ? ਠੀਕ ਆ। ਉਤਰਾ ਜਿਹੜੀ ਆ ਕਿ ਚੰਗੇ ਕੱਦ ਕਾਠ ਦੀ ਆ ਤੇ ਚੰਗੇ ਪਿੱਠ ਪੁੜੇ ਦੀ ਆ ਜਿਹੜੀ।
ਬਾਕੀ ਅਗਲਾ ਆਪਣਾ ਹਿਸਾਬ ਕਿਤਾਬ ਲਾਵੇ, ਵਿਖਾਵਾ ਤੁਹਾਨੂੰ ਦਸ ਕਿਲੋ ਵਾਲਾ ਵਾ।
ਬਾਕੀ ਇਹ ਆ ਕਿ ਸਾਂਭੀ ਸੁੰਭੀ ਚੰਗੀ ਆ, ਜਿੱਥੋਂ ਵੀ ਆਈ ਪਿੱਛੇ
ਪਲੀ ਪੁਲੀ ਬਹੁਤ ਆ ਭਾਜੀ।
ਰਾਜੀ ਆ ਜਿਹੜੀ। ਤੇ ਥੱਲੇ ਵੀ ਸਫਾਈ ਜਿਹਾ ਕਿੰਨੀ ਆ।
ਹਾਂਜੀ, ਬਾਕੀ ਪਿੱਠ ਪੁੱਠ ਵਿਖਾਓ ਮਈ ਦੀ ਸਾਰੀ ਚੰਗੀ ਭਾਜੀ, ਕੋਈ ਬਾਈ ਬੂਈ ਨਹੀਂ, ਕੋਈ ਜੋ ਕੁਝ ਹੈਗਾ ਪਹਿਲਾਂ ਦੱਸਤਾ, ਸੱਚ ਦੱਸਤਾ ਰੁਪਏ ਭਾਜੀ।
ਠੀਕ ਆ।
ਹਾਂਜੀ, ਮਗਰ ਬੱਚਾ ਬੱਚੇ ਨਾਲ ਮਿਲਦੀ ਆ। ਆਹ ਵੇਖ ਲਓ, ਪੱਠੇ ਇਹਨੇ ਅੱਜ ਵੀ ਨਹੀਂ ਖਾਦੇ ਦੇ ਜਿਵੇਂ ਭੁੱਖੀ ਹੈ ਲੱਪਾ ਲਾ, ਵੰਡ ਵੀ ਨਹੀਂ ਖਾਂਦੀ, ਗਾੜੀ ਪਾਇਆ ਹੋਇਆ ਜੀ ਨਹੀਂ ਆਇਆ ਧਰਦੀ ਕੇ।
ਕੱਟੀ ਤੇ ਮਿਲਦੀ ਹੈ। ਤੇ ਮੁੱਲ ਕਿੰਨਾ?
ਮੁੱਲ ਇਹਦਾ ਛੋਟਾ ਹੀ ਪਾਉਣਾ, ਮੁੱਲ ਇਹਦਾ ਭਾਜੀ ਕਰਨਾ ਪਚਵੰਜਾ ਹਜ਼ਾਰ, ਉਹ ਚੋਂ ਦੋ ਹਜ਼ਾਰ ਛੱਡ ਦਾਂਗੇ, ਤਰਵੰਜਾ ਦੀ ਦੇ ਦਾਂਗੇ, ਬਾਕੀ ਜਿਹਦੇ ਕੋਲ ਕਰਾ ਲਓ।
ਅੱਛਾ, ਠੀਕ ਹੈ। ਜੋਦੇ ਭਾਜੀ ਦੱਸੋ ਫਿਰ ਕਿੰਨੇ ਦੀ?
ਦੱਸ ਵੀ ਕਿੰਨੇ ਦੀ ਦੇਣੀ ਆ ਗਾੜੀ?
ਜੈਸ ਨਾ ਕਰੋ।
ਆਹੋ ਦੱਸ ਦੇ।
ਹੋਰ ਭਾਈ ਦੋ ਹਜ਼ਾਰ ਛੱਡ ਦਾਂਗੇ।
ਉਹ ਚੋਂ ਭਾਜੀ
ਦੋ ਕੀ ਛੱਡਣਾ ਫਿਰ, ਪੂਰਾ ਪੰਜਾਹ ਹੀ ਕਰੋਗੇ ਫਿਰ?
ਚਲੋ ਦੋ ਪੰਜਾਹ ਦੇ ਦਾਂਗੇ, ਪੰਜਾਹ ਦੇ ਉਹ ਚੋਂ ਵੀ ਦੋ ਛੱਡ
ਪੰਜਾਹ ਚੋਂ ਵੀ ਭਾਜੀ ਦੋ ਛੱਡ ਦੇਣਾ ਵਾ, ਅੜਤਾਲੀ ਹਜ਼ਾਰ ਦੀ ਦੇ ਦੇਣੀ।
ਅੱਛਾ, ਅੜਤਾਲੀ ਹਜ਼ਾਰ ਦੀ।
ਵੇਖੋ ਮਹੀਂ ਕੱਢੀ।
ਅੜਤਾਲੀ ਹਜ਼ਾਰ ਦੀ ਮੈਂ ਦੇ ਦਾਂਗੇ।
ਹਾਂਜੀ, ਅੜਤਾਲੀ ਹਜ਼ਾਰ ਦੀ ਮਹੀਂ ਵੇਖੋ ਕੱਡੀ ਸਾਫ, ਏਦਾਂ ਹੀ ਮਹੀਂ ਬਣੀ ਹੋਊਗੀ ਜਦੋਂ ਮਰਜ਼ੀ ਕੋਈ ਚਵਾਲੇ ਆਣ ਕੇ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਗਾਵਾਂ ਦਿਖਾਈਏ ਆ ਪਹਿਲੇ ਨੰਬਰ।
ਆਹ ਗਾਂ ਜੇ ਭਾਜੀ ਦੂਜਾ ਸੂਆ, ਇਹਦੇ ਮਗਰ ਉਹ ਬੱਚਾ ਜੇ ਅਜੇ ਪੰਜਵਾਂ ਛੇਵਾਂ ਦਿਨ ਹੋ ਗਿਆ, ਨਾੜੂ ਦੇ ਬੱਚਾ ਨਾਲਾ ਵਿਖਾ ਦਿਓ, ਬਿਲਕੁਲ ਪੂਰਾ ਨਾੜੂ ਆ ਵੇਲੋ ਭਾਜੀ।
ਠੀਕ ਹੈ। ਮਗਰ ਵੱਛਾ ਨਾੜੂ ਜਿਹੜਾ ਨਾਲ ਹੀ ਆ। ਠੀਕ ਹੈ ਜੀ,
ਹਾਂਜੀ, ਕੋਈ ਛੇ ਲਾ ਲੇ, ਸੱਤ ਲਾ ਲੇ, ਆ ਸਾਹਮਣੇ ਜੇ ਵੈੜ ਵੈੜ, ਬਾਕੀ ਠੰਡੀ ਧੀਰੀ ਬੜੀ ਆ ਵੀ ਭਾਜੀ, ਏਦਾਂ ਭਾਵੇਂ ਥੱਲੇ ਪੈ ਜਾਓ, ਵੇਖੋ ਏਦਾਂ ਚਵਾ ਵੀ ਮਾੜਾ ਜਿਹਾ ਵੇਖੋ, ਤਾਰਾ ਮਰਾ ਹੀ ਦਿੰਦੇ ਵੇਖੋ।
ਠੀਕ ਆ। ਆ ਦੇਖ ਸਕਦੇ, ਕੋਈ ਲੱਤ ਨਹੀਂ ਲਾਉਣੀ ਇਹਨੇ।
ਠੀਕ ਹੈ ਜੀ।
ਹਾਂਜੀ, ਬਾਕੀ ਠੰਡੀ ਧੀਰੀ ਬੜੀ,
ਆਹ ਦੇਖ ਸਕਦੇ ਜੇ, ਅਜੇ ਪਸਮੀ ਨਹੀਂ, ਪਸਮ ਕੇ ਥਣ ਹੋਰ ਵਧੀਆ ਤਿਆਰ ਕਰੂਗੀ।
ਸਾਰੀ ਚੰਗੀ ਹਰਪੀ ਭਾਜੀ।
ਤੇ ਹਵਾਨੇ ਤੇ ਵੀ ਨਾੜਾਂ ਨੂੜਾਂ ਚੰਗੀਆਂ, ਮਿਲਕ ਮੇਨ ਵੀ ਚੰਗੀ
ਮੈਂ ਨਾ ਕੋਈ ਗੱਲ ਹੀ ਨਹੀਂ, ਐਡਾ ਥੇਵਾ ਲੈਵਲ ਲਾਈ ਫਿਰਦੀ ਹਰਪੀ ਭਾਜੀ।
ਹੈਗੀ। ਜਿਹੜੀ ਜਰਸੀ ਕਰੋਸ 'ਚ ਆ,
ਜਰਸੀ ਜਰਸੀ ਭਾਜੀ,
ਜਰਸੀ 'ਚ ਆ ਜਿਹੜੀ।
ਵੇਖੋ ਤੁਰਦੀ ਨਹੀਂ ਭਲਵਾਨਾਂ ਵਾਂਗੂ। ਜਰਸੀ ਪੰਜਾਬ ਵਾਲੀ ਠੰਡੀ ਧੀਰੀ ਬੜੀ ਹਰਪੀ ਭਾਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਵੀਰ ਜੀ?
ਇਹਦੇ ਕੋਲ ਭਾਈ ਇਹ ਛਿਆਂ ਦਿਨਾਂ ਦੀ ਸੂਈ ਆ, ਜਿਹੜਾ ਮੌਕੇ ਤੇ ਆ ਨਾ, ਜਿਹੜਾ ਹੈਗਾ ਜਿਹੜਾ ਚਵਾ ਦੇਣਾ ਅਗਲੇ ਨੂੰ, ਉਹ ਪੰਦਰਾਂ ਕਿਲੋ ਹੁਣ ਮੌਕੇ ਤੇ ਰੈਡੀ ਆ, ਤਿਆਰ ਆ।
ਹਾਂਜੀ ਹਾਂਜੀ, ਤਿਆਰ ਬਿਲਕੁਲ।
ਹੋਰ ਭਾਜੀ ਦੋ ਢਾਈ ਕਿਲੋ ਵਾਜੂਗੀ, ਸੋਲਾਂ ਸਤਾਰਾਂ ਕਿਲੋ ਗਾਣੇ ਚਵਾਈ ਜਾਣਾ ਹੁਣ।
ਤੇ ਮੁੱਲ
ਮੁੱਲ ਇਹਦਾ ਬਿਲਕੁਲ ਛੋਟਾ ਭਾਜੀ, ਮੁੱਲ ਪੰਜਾਹ ਹਜ਼ਾਰ ਆ, ਉਹ ਚੋਂ ਤਿੰਨ ਛੱਡ ਦਾਂਗੇ ਭਾਜੀ।
ਕਿੰਨਾ? ਅੱਛਾ ਠੀਕ ਆ।
ਹਾਂਜੀ, ਸੰਤਾਲੀ ਦੇ ਉਹ ਚੋਂ ਵੀ ਦੋ ਛੱਡਾਂ, ਪੂਰੇ ਪੰਤਾਲੀ ਹਜ਼ਾਰ ਦੀ ਦੇ ਦਾਂਗੇ ਭਾਜੀ,
ਉਹ ਚੋਂ ਦੋ ਛੱਡ ਦਾਂਗੇ।
ਅੱਛਾ, ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਪੂਰੇ ਪੰਤਾਲੀ ਹਜ਼ਾਰ ਦੀ ਦੇ ਦਾਂਗੇ ਭਾਜੀ। ਸਤਾਰਾਂ ਅਠਾਰਾਂ ਕਿਲੋ ਗਾਣੇ ਚਵਾਈ ਹੁਣ ਪੰਦਰਾਂ ਕਿਲੋ ਤਿਆਰ ਵਾ।
ਠੀਕ ਹੈ ਜੀ।
ਪੰਦਰਾਂ ਕਿਲੋ।
ਥਣ ਥਣ ਘੱਟ ਹੋਵੇ, ਭੂਰ ਹੋਵੇ, ਛੱਟਾ ਆਪਣੀ ਫੁੱਲ ਗਰੰਟੀ ਆ ਵੀ ਭਾਜੀ।
ਅੱਛਾ ਠੀਕ ਹੈ ਜੀ।
ਹਾਂਜੀ, ਆਹ ਵੈੜ ਜੇ ਇਹ ਵੀ ਬੱਚਾ ਨਾੜੂ ਤੇ ਜੇ, ਉਹ ਡੱਬਾ ਬੱਚਾ ਜੀ।
ਤੇ ਅੱਛਾ, ਉਹ ਬੱਚਾ ਜਿਹੜਾ ਇਹਦਾ।
ਹਾਂਜੀ, ਇਹਨੂੰ ਵੀ ਕੋਈ ਛੇ ਨਹੀਂ, ਅੱਠ ਅੱਠ ਸੱਤ ਦਿਨ ਇਹਨੂੰ ਵੀ ਹੋ ਗਏ ਹੋਣਗੇ।
ਠੀਕ ਹੈ। ਤੇ ਇਹਦੇ ਕੋਲ ਕਿੰਨਾ ਹੈ ਦੁੱਧ
ਇਹਦੇ ਕੋਲ ਭਾਜੀ ਬਾਰਾਂ ਕਿਲੋ ਹੋਣਾ ਵਾ ਤਿਆਰ ਤਿਆਰ ਜੇ ਪਹਿਲਾ ਸੂਆ ਜਿਹਾ ਵੀ ਭਾਜੀ, ਪਹਿਲਾ ਸੂਆ।
ਤਿਆਰ ਜਿਹੜਾ? ਮੌਕੇ ਤੋਰੋ ਹਾਂ ਫਿਰ ਇਹਨੂੰ। ਬਾਰਾਂ ਲੀਟਰ ਜਿਹੜਾ ਇਹਦੇ ਕੋਲ ਵੀ ਤਿਆਰ ਦੱਸਦੇ ਆ, ਸੂਆ ਜਿਹੜਾ ਪਹਿਲਾਂ ਹੈ। ਬਾਕੀ ਦੁੱਧ ਦੇ ਤੁਸੀਂ ਆਪ ਚਵਾਈ ਕਰਕੇ ਖੜਨੀ। ਉਸ ਤਰ੍ਹਾਂ ਕੱਦ ਕਾਠ ਪੱਖੋਂ ਪੂਰੀ ਜਵਾਨ ਆ ਜਿਹੜੀ, ਚੰਗੇ ਕੱਦ ਕਾਠ ਦੀ ਆ ਤੇ ਕੰਪੈਕਟ ਹਵਾਨੇ ਦੀ ਮਾਲਕ ਆ ਜਿਹੜੀ। ਇਹ ਕਿੰਨਾ ਕੁ ਵੀਰ ਜੀ ਦੁੱਧ ਚਵਾਈ ਜਾਊਗੀ?
ਇਹ ਵੀ ਭਾਜੀ ਚਵਾਈ ਜਾਊ ਤੇਰਾਂ ਚੌਦਾਂ ਕਿਲੋ, ਹੁਣ ਬਾਰਾਂ ਕਿਲੋ ਹੈਗਾ ਭਾਜੀ।
ਠੀਕ ਆ।
ਐਵੇਂ ਗੱਲਾਂ ਬਾਤਾਂ ਭਾਜੀ
ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ, ਪਸਮਾ ਕੇ ਥਣ ਪੂਰਾ ਵਧੀਆ ਤਿਆਰ ਕਰੂਗੀ।
ਪੂਰਾ ਭਾਜੀ, ਥਾਣਾ ਡੱਡਾ ਮੋਟਾ ਬਣਾਉਂਦੀ ਇਹਦੇ। ਆਪਾਂ ਭਾਜੀ ਕਦੀ ਮਾਲ ਡੱਕ ਕੇ ਨਹੀਂ ਪਾਇਆ ਵੀਡੀਓ 'ਚ, ਜਿਹੜੇ ਟਾਈਮ ਮਰਜ਼ੀ ਆ ਜਾਓ ਆਪਣਾ ਟਾਈਮੋ ਟਾਈਮ।
ਠੀਕ ਆ।
ਸਵੇਰ ਦੀ ਚਵਾਈ ਵੀ ਛੇ ਵਜੇ ਦੀ, ਸ਼ਾਮੀ ਦੀ ਟਾਈਮ ਵੀ ਛੇ ਵਜੇ ਦੀ ਚਵਾਈ ਕਰੀਦੀ।
ਬਾਕੀ ਇਹ ਆ ਕਿ ਕੱਦ ਕਾਠ ਪੱਖੋਂ ਵੀ ਚੰਗੀ ਆ ਤੇ ਤੇ ਹੈਗੇ ਵੀ ਕਰੋਸ ਚ ਆ।
ਪੂਰੀ ਸਾਰੀ ਚੰਗੀ ਬੈਠ ਭਾਜੀ, ਇਧਰ ਵਿਖਾ ਲਓ ਜਰਾ। ਦੇਖੋ ਐ ਪੂਰਾ ਕੰਪੈਕਟ ਲੇਵਰ ਰੱਖਦੀ, ਥਣ ਪੂਰਾ ਮੋਟਾ ਬਣਾਉਂਦੀ ਆ ਭਾਜੀ।
ਤੇ ਮੁੱਲ ਇਹਦਾ?
ਮੁੱਲ ਇਹਦਾ ਭਾਜੀ ਆਪਾਂ ਪੰਤਾਲੀ ਹਜ਼ਾਰ ਕਰਦੇ ਆ, ਉਹ ਚੋਂ ਤਿੰਨ ਹਜ਼ਾਰ ਛੱਡ ਦਾਂਗੇ, ਬਤਾਲੀ ਦੀ ਦੇ ਦਾਂਗੇ।
ਅੱਛਾ, ਤੇ ਵਿੱਚ ਹੋਰ ਮਾਨਤਨ
ਹੋਰ ਤੇ ਭਾਈ ਚਾਲੀ ਹਜ਼ਾਰ ਦੇ ਦਾਂਗੇ, ਤਿੰਨ ਹਜ਼ਾਰ ਛੱਡ
ਆ ਕਰਾ ਲਓ,
ਚਾਲੀ ਹਜ਼ਾਰ ਦੀ ਦੇ ਦੋਗੇ।
ਅੱਛਾ ਪੱਕਾ ਹੀ ਕਰਤਾ ਕੰਮ ਇਹਦੇ।
ਹਾਂ, ਚਾਲੀ ਦੇ ਦਾਂਗੇ, ਪੱਕਾ ਹੀ ਕੰਮ।
ਠੀਕ ਆ, ਜੈਸ ਨੋ ਹੀ ਆ।
ਹਾਂਜੀ, ਜੱਸ ਨੌ ਭਾਜੀ। ਵੱਛੀ ਬੜੀ ਚੰਗੀ ਆ ਭਾਜੀ, ਠੰਡੀ ਧੀਰੀ ਬੜੀ ਆ, ਬਿਲਕੁਲ ਤਾਜ਼ੀਆਂ ਜੇ ਨਾੜੂ ਤੇ ਦੋਵੇਂ ਭਾਜੀ।
ਠੀਕ ਆ। ਤੇ ਆ ਜਿਹੜੀ ਜੇ
ਇਹਦੇ ਥੱਲੇ ਭਾਜੀ ਦੁੱਧ ਹੈਗਾ ਜੇ ਤੇਰਾਂ ਕਿਲੋ ਮੌਕੇ ਤੇ ਤਿਆਰ ਹੈ ਜੀ, ਤਿਆਰ।
ਤਿਆਰ ਜਿਹੜਾ ਤੇਰਾਂ ਲੀਟਰ।
ਇਹਦੇ ਮਗਰ ਵੱਛੀ ਯਾਰ ਹਾਂ ਜਿਹੜੀ ਵੱਜੀ ਯਾਰ ਭਾਜੀ।
ਅੱਛਾ, ਆਹ ਵੱਛੀ ਆ।
ਹਾਂਜੀ ਹਾਂਜੀ, ਇਹ ਪਹਿਲਾ ਪਹਿਲਾ ਸੂਆ ਯਾਰ ਰੁਪਏ ਭਾਜੀ, ਪਹਿਲਾ ਸੂਆ ਇਹਦਾ।
ਤੋਰੋ ਫਿਰ, ਤੋਰ ਦੋ ਇਹਨਾਂ ਵੀ। ਬਾਕੀ ਹੈਗੀ ਇਹ ਵੀ ਜਰਸੀ ਚ ਹੀ ਆ, ਚੰਗੇ ਕੱਦ ਕਾਠ ਦੀ ਆ। ਦੁੱਧ ਤੇਰਾਂ ਲੀਟਰ ਜਿਹੜਾ ਕਹਿੰਦੇ ਕਿ ਇਹਦਾ ਚਵਾ ਦਾਂਗੇ। ਬਾਕੀ ਤੁਸੀਂ ਵੀ ਚਵਾਈ ਕਰਾ ਕੇ ਖੜ ਚਵਾਈ ਕਰਕੇ ਖੜਿਆ ਕਰੋ ਜਿਹੜੇ ਵੀ ਵੀਰ ਨੇ ਖੜਨੀ ਆ, ਕਿਉਂਕਿ ਅਸੀਂ ਕਿਸੇ ਵੀ ਪਸ਼ੂ ਦੀ ਚਵਾਈ ਕਰਕੇ ਵੀਡੀਓ ਨਹੀਂ ਬਣਾਉਣੀ ਹੁੰਦੀ।
ਸ਼ਕੀਨ ਸ਼ਕੂਨ ਬੜੀ ਆ ਭਾਜੀ, ਸ਼ਕੀਨ ਬੜੀ ਵੱਛੀ ਏ।
ਬਾਕੀ ਇਹ ਹੈ ਕਿ ਉਸ ਤਰ੍ਹਾਂ ਕੱਦ ਕਾਠ ਦੀ ਜਿਹੜੀ ਚੰਗੀ ਸੋਹਣੀ ਆ।
ਇਹਦਾ ਮੁੱਲ ਆ ਵੀ ਭਾਜੀ ਆਪਾਂ ਜੋਦੇ ਕਰਾਉਣਾ ਵਾ।
ਠੀਕ ਆ।
ਹਾਂ, ਜੋਦੇ ਕਰਾਉਣਾ ਮੁੱਲ ਜਿੰਨਾ ਕਾਦੂ ਜੋੜਾ ਆਨੇ ਦੀ ਦੇ ਦਾਂਗੇ।
ਜੋਦੇ ਭਾਜੀ ਫਿਰ ਜੈ ਜੀ ਫਿਰ।
ਜੋ ਜੋ
ਜਾਇਜ਼ ਭਾਈ ਤੀਹ ਹਜ਼ਾਰ ਦੇ ਦਾਂਗੇ।
ਤੀਹ ਹਜ਼ਾਰ ਦੀ।
ਹਾਂ, ਤੀਹ ਹਜ਼ਾਰ ਤੋਂ ਹਜ਼ਾਰ ਛੱਡ ਦਾਂਗੇ, ਹੋਰ ਦੱਸੋ ਕੀ ਆਂਦੇ।
ਠੀਕ ਆ, ਤੁਸੀਂ ਤਾਂ ਕੋਈ ਕਸਰ ਹੀ ਨਹੀਂ ਛੱਡੀ ਫਿਰ ਤੇ।
ਹਾਂਜੀ, ਦੇ ਦਾਂਗੇ ਭਾਜੀ। ਵੱਛੀ ਬਹੁਤ ਜ਼ਿਆਦੀ ਚੰਗੀ, ਸਾਫ ਸੂਫ ਬੜੀ ਭਾਜੀ, ਚਵਾ ਦਾਂਗੇ।
ਖਾਣਾ ਇਹਦੇ ਵੀ ਦੇਖ ਸਕਦੇ।
ਵੱਛੀ ਬਹੁਤ ਜ਼ਿਆਦੀ ਚੰਗੀ ਆ ਭਾਜੀ, ਵਧੂਗੀ ਵੀ ਦੁੱਧ ਕਿਲੋ ਦੋ ਕਿਲੋ।
ਉਨੱਤੀ ਹਜ਼ਾਰ ਦੀ ਦੇ ਦੋਗੇ ਜੀ।
ਉਨੱਤੀ ਹਜ਼ਾਰ ਦੀ ਦੇ ਦੇਣੀ ਮਗਰ ਵੱਛੀ ਭਾਜੀ ਮੌਕੇ ਤੇਰਾਂ ਤੇਰਾਂ ਕਿਲੋ ਦੁੱਧ ਵੀ ਵੀਰ ਜੀ, ਚੌਦਾਂ ਪੰਦਰਾਂ ਕਿਲੋ ਚਵਾ ਦੇਣਾ ਇਹਨੇ,
ਉਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਪੰਦਰਾਂ ਕਿਲੋ ਦੁੱਧ
ਅੱਛਾ,
ਚਵਾ ਦੇਣਾ ਭਾਜੀ।
ਚੋਇਆ ਸੀ।
ਇਹ ਮਾੜੇ ਮਾੜੇ ਘਰੋਂ ਆਈ ਆ।
ਤੇ ਕੀ ਹੋਰ ਕੁਛ ਕਹਿਣਾ ਫਿਰ?
ਹੋਰ ਕੁਝ ਭਾਜੀ ਇਹੋ ਹੀ ਆ ਭਾਜੀ, ਸੂਏ ਸਵਾਇਆ ਮਾਲ ਆਪਣੀ ਇੱਥੇ ਆਣ ਕੇ ਤਸੱਲੀ ਕਰੋ।
ਸਾਰੀਆਂ ਸੂਈਆਂ ਨਾ ਤਸੱਲੀ ਕਰਕੇ।
ਸਾਰਾ ਹੀ ਭਾਜੀ ਸੂਆ ਸਵਾਇਆ ਮਾਲ, ਤੋਕੜ ਗੱਭਣ ਮਹੀਂ ਆਪਣੀ ਇੱਥੇ ਚੈੱਕ ਪਾਸ ਕਰਾ ਕੇ ਖੜੋ ਮੇਰਾ ਵੀਰ।
ਬਾਕੀ ਠੀਕ ਹੈ ਜੀ,
ਹਾਂਜੀ, ਬਾਕੀ ਠੰਡੀ ਧੀਰੀ ਬੜੀ ਭਾਜੀ, ਆਓ ਕੱਟੀ ਆ ਮਗਰ, ਕੋਈ ਗੱਲ ਹੀ ਨਹੀਂ ਤੇ ਪੂਰੇ ਲੇਵੇ ਬਾਜ ਮੈਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਇੱਧਰ ਮਰਾਓ ਭਾਜੀ ਲੇਵਾ ਵੇਖੋ ਮੈਂ ਗਾਂ ਨੂੰ ਲੱਗਾ ਵੇਖੋ।
ਬਾਕੀ ਕੋਈ ਵੀਰ ਇੱਥੇ ਆ ਗਿਆ, ਆਪਣੀ ਸਮਝਣਾ ਵੇਖ ਕੇ, ਆਪਣੀ ਮਰਜ਼ੀ ਨਾਲ ਵੇਖ ਕੇ ਖੜੇ, ਕਿਉਂਕਿ ਪੈਸੇ ਤੁਸੀਂ ਖਰਚਣੇ, ਜ਼ਿੰਮੇਵਾਰੀ ਵੀ ਤੁਹਾਡੀ ਬਣਦੀ, ਆਪਣੀ ਤਸੱਲੀ ਕਰਕੇ ਖੜਨੀ।
ਹਾਂਜੀ, ਵਾਹ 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 ਭਾਜੀ, ਹਰ ਇੱਕ ਵੀਰ ਨੇ ਵੀਰ ਜੀ ਪੈਸੇ ਬੜੇ ਔਖੇ ਪਾਉਂਦੇ ਹਰਪ੍ਰੀਤ ਭਾਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।